ਬਹੁਤਾਤਰ ਦੁਨੀਆ ਆਸਤਿਕ ਹੈ, ਨਾਸਤਿਕ ਹੈ। ਜਿਤਨੇ ਆਸਤਿਕ ਨੇ, ਆਸਤਿਕ ਤੋਂ ਭਾਵ ਉਸ ਪਰਮਾਤਮਾ ਦੀ ਹੋਂਦ ਨੂੰ ਮੰਨਣ ਵਾਲੇ, ਨਾਸਤਿਕ ਤੋਂ ਨਾ ਮੰਨਣ ਵਾਲੇ, ਨਹੀਂ ਮੰਨਦੇ, ਲੱਖ ਦਲੀਲਾਂ ਪੇਸ਼ ਹੋ ਜਾਣ ਉਹਨਾਂ ਅੱਗੇ। ਉਹ ਨਾਸਤਿਕ ਬੰਦੇ ਉਸ ਪਰਮਾਤਮਾ ਨੂੰ ਉਦੋਂ ਮੰਨਦੇ ਆ ਜਦ ਕੋਈ ਕਰਿਸ਼ਮਾ ਹੁੰਦਾ ਹੈ, ਜਦ ਉਹਨਾਂ ਦੀ ਜ਼ਿੰਦਗੀ ਦੇ ਵਿੱਚ ਕੋਈ ਨਾ ਕੋਈ ਮੋੜ ਆਉਂਦਾ ਹੈ। ਮੰਨ ਲਓ ਮੁਸ਼ਕਿਲ 'ਚ ਹੋਣ, ਇੱਕਦਮ ਹੀ ਕੋਈ ਖੁਦਾਈ ਤਾਕਤ, ਕੋਈ ਖੁਦਾਈ ਕਰਿਸ਼ਮਾ ਹੋ ਜਾਏ, ਤਲਿਸਮੀ ਜਾਦੂ ਹੋ ਜਾਏ, ਤਾਂ ਨਾਸਤਿਕ ਬੰਦੇ ਆਸਤਿਕ ਬਣ ਜਾਂਦੇ ਨੇ, ਕਿਉਂਕਿ ਉਹਨਾਂ ਦੀ ਜ਼ਿੰਦਗੀ ਦੀਆਂ ਮੁਸ਼ਕਲਾਂ ਕੱਟੀਆਂ ਜਾਂਦੀਆਂ ਨੇ। ਜਿਤਨਾ ਚਿਰ ਤੱਕ ਜ਼ਿੰਦਗੀ ਦੀ ਮੁਸ਼ਕਲ ਨਹੀਂ ਕੱਟੀ ਜਾਂਦੀ, ਹਰ ਇੱਕ ਬੰਦਾ ਨਾਸਤਿਕ ਹੈ ਖੁਦਾ ਦੇ ਲਈ, ਉਸ ਅਕਾਲ ਪੁਰਖ ਦੇ ਲਈ, ਕਿਉਂਕਿ ਉਸ ਦਾ ਕੰਮ ਨਹੀਂ ਹੋਇਆ, ਉਸ ਦੇ ਸੰਕਟ ਨਹੀਂ ਕੱਟੇ ਗਏ। ਕਈ ਦਫਾ ਅਸੀਂ ਵੀ ਡੋਲ ਜਾਂਦੇ ਹਾਂ। ਨਾਸਤਿਕਤਾ ਹੀ ਸੀੜੀ ਬਣਦੀ ਹੈ ਆਸਤਿਕਤਾ ਦੀ। ਨਾਸਤਿਕਤਾ ਦੇ ਵਿੱਚ ਆ ਕੇ ਹੀ ਪਰਮਾਤਮਾ ਦੀ ਹੋਂਦ ਦਾ ਪਤਾ ਲੱਗਦਾ ਹੈ। ਜਿਹੜੇ ਕਹਿੰਦੇ ਨੇ ਨਾਸਤਿਕ ਬੰਦਾ ਆਸਤਿਕ ਨਹੀਂ, ਨਾਸਤਿਕ ਬੰਦਾ ਪਹਿਲੇ ਹੁੰਦਾ ਫਿਰ ਆਸਤਿਕ ਬਣਦਾ। ਜਿਤਨਾ ਵੱਡਾ ਨਾਸਤਿਕ ਬੰਦਾ ਉਤਨਾ ਵੱਡਾ ਆਸਤਿਕ ਹੁੰਦਾ ਹੈ। ਕਿਉਂ? ਜ਼ੀਰੋ, ਸ਼ੂਨਯ, ਬੰਦਾ ਜ਼ੀਰੋ ਹੁੰਦਾ ਹੈ, ਤੇ ਜਦੋਂ ਬੰਦਾ ਜ਼ੀਰੋ ਹੈ ਤੇ ਫਿਰ ਗਿਣਤੀ ਤਾਂ ਅੱਗੇ ਵਧੇਗੀ ਹੀ, ਅੱਜ ਨਹੀਂ ਤੇ ਕੱਲ੍ਹ, ਅੱਜ ਨਹੀਂ ਤੇ ਕੱਲ੍ਹ ਉਸ ਨਾਸਤਿਕ ਬੰਦੇ ਦੇ ਦਿਮਾਗ ਦੇ ਵਿੱਚ ਆਏਗਾ ਤੇ ਸਹੀ ਕਿ ਉਹ ਅਕਾਲ ਪੁਰਖ ਪਰਿਪੂਰਨ ਪਰਮਾਤਮਾ ਦੀ ਮੌਜੂਦਗੀ ਹੈ, ਤੇ ਇੱਦਾਂ ਹੋ ਜਾਂਦਾ ਹੈ। ਨਾਸਤਿਕ ਬੰਦੇ ਵੀ ਫਿਰ ਆਸਤਿਕ ਬਣ ਜਾਂਦੇ ਤੇ ਸਭ ਤੋਂ ਵੱਡੇ ਆਸਤਿਕ ਨਾਸਤਿਕ ਬੰਦੇ ਬਣਦੇ ਨੇ। ਹੁਣ ਜਿਨ੍ਹਾਂ ਦੇ ਦਿਮਾਗ ਦੇ ਵਿੱਚ ਨਾਸਤਿਕਤਾ ਭਰੀ ਪਈ ਹੈ ਕਿ ਪਰਮਾਤਮਾ ਹੈ ਹੀ ਨਹੀਂ, ਪਰਮਾਤਮਾ ਜੇ ਹੁੰਦਾ ਤੇ ਮੇਰੇ ਕੰਮ ਕਰਦਾ, ਪਰਮਾਤਮਾ ਜੇ ਹੁੰਦਾ ਤੇ ਮੈਨੂੰ ਮੁਸ਼ਕਲਾਂ 'ਚ ਨਾ ਪਾਉਂਦਾ, ਪਰਮਾਤਮਾ ਜੇ ਹੁੰਦਾ ਤੇ ਮੈਨੂੰ ਸੁੱਖ ਦਿੰਦਾ, ਦੁੱਖ ਨਾ ਦਿੰਦਾ, ਤਾਂ ਜਿਤਨਾ ਵੱਡਾ ਨਾਸਤਿਕ ਹੈ ਤੂੰ, ਓਨਾ ਵੱਡਾ ਤੂੰ ਆਸਤਿਕ ਬਣ ਜਾਏਗਾ। ਇੱਕ ਦਫਾ ਸਿਰਫ ਭਰੋਸਾ ਕਰਕੇ ਵੇਖ। ਇਹ ਤੁਰ ਕੀ ਬਾਣੀ ਹੈ, ਇਹ ਧੁਰ ਕੀ ਬਾਣੀ ਹੈ ਜੋ ਨਾਸਤਿਕਤਾ ਨੂੰ ਬਦਲ ਕੇ ਆਸਤਿਕਤਾ ਦੇ ਵਿੱਚ ਬਦਲ ਦੇਗੀ। ਸ੍ਰੀ ਗੁਰੂ ਅਮਰਦਾਸ ਜੀ ਮਹਾਰਾਜ ਫਰਮਾਨ ਕਰ ਰਹੇ ਨੇ ਸਤਾਈਵੀਂ ਪੌੜੀ ਦੇ ਵਿੱਚ, ਸਿਮਰਤ ਸ਼ਾਸਤਰ ਪੁੰਨ ਪਾਪ ਵਿਚਾਰ ਦੇ ਤੱਤੇ ਸਾਰ ਨਾ ਜਾਣੀ, ਤੱਤੇ ਸਾਰ ਨਾ ਜਾਣੀ ਗੁਰੂ ਬਾਝੋ ਤੱਤੇ ਸਾਰ ਨਾ ਜਾਣੀ, ਤੇਹੀ ਗੁਣੀ ਸੰਸਾਰ ਬ੍ਰਹਮ ਸੁੱਤਾ ਸੁੱਤਿਆ ਰੈਣ ਵਿਹਾਣੀ, ਗੁਰ ਕਿਰਪਾ ਤੇ ਸੇ ਜਨ ਜਾਗੇ ਜਿਨਾ ਹਰ ਮਨ ਵਸਿਆ ਬੋਲੇ ਅੰਮ੍ਰਿਤ ਬਾਣੀ, ਕਹੇ ਨਾਨਕ ਸੋ ਤਤ ਪਾਏ ਜਿਸਨੂੰ ਅਨਦਿਨ ਹਰ ਲਿਵ ਲਾਗੇ ਜਾਗਤ ਰੈਣ ਵਿਹਾਣੀ। ਮਹਾਰਾਜ ਨੇ ਕਹਿ ਦਿੱਤਾ ਹੈ, ਕਹੇ ਨਾਨਕ ਸੋ ਤਤ ਪਾਏ।
ਜਿਹੜਾ ਮਨੁੱਖ ਉਸ ਪਰਿਪੂਰਨ ਪਰਮਾਤਮਾ ਦਾ ਨਾਮ ਹਿਰਦੇ 'ਚ ਵਸਾ ਲੈਂਦਾ, ਭਰੋਸਾ ਰੱਖ ਲੈਂਦਾ, ਤੇ ਫਿਰ ਕਹਿੰਦੇ ਨੇ ਜਿਸ ਨੂੰ ਅਨਦਿਨ ਹਰ ਲਿਵ ਲਾਗੇ ਜਾਗਤ ਰੈਣ ਵਿਹਾਣੀ। ਤੇ ਫਿਰ ਜਿਸ ਨੂੰ ਹਰ ਦਿਨ ਉਸ ਪਰਮਾਤਮਾ ਦੀ ਲਿਵ ਲੱਗ ਜਾਂਦੀ ਹੈ, ਉਹ ਰਾਤੀ ਸੁੱਤਿਆ ਪਿਆ ਵੀ ਜਾਗਦਾ ਹੀ ਹੁੰਦਾ ਉਸ ਪਰਮਾਤਮਾ ਦੇ ਨਾਮ ਦੇ ਵਿੱਚ। ਸੋ ਆਓ ਉਸ ਪਰਿਪੂਰਨ ਪਰਮਾਤਮਾ ਦੇ ਅੱਗੇ ਫਰਿਆਦ ਕਰੀਏ, ਮਹਾਰਾਜ ਸਾਡਾ ਭਰੋਸਾ ਕਾਇਮ ਰੱਖੋ, ਸਾਨੂੰ ਨਾਸਤਿਕ ਹੋਣ ਤੋਂ ਬਚਾਓ। ਜਿਤਨਾ ਵੱਡਾ ਮੈਂ ਨਾਸਤਿਕ ਹਾਂ, ਉਤਨਾ ਵੱਡਾ ਮੈਂ ਆਸਤਿਕ ਬਣਾ। ਇਸ ਦਾ ਤਕਰੀਬਨ ਸੌ ਵਾਰ ਜਾਪ ਕਰਨਾ, ਵੀਹ ਦਿਨਾਂ 'ਚ ਕਰ ਲਓ ਸੌ ਵਾਰ, ਸੌ ਦਫਾ ਕਰਦੇ ਜਾਓ, ਕਰਦੇ ਜਾਓ, ਨਾਸਤਿਕਾ ਨਾਸਤਿਕਤਾ ਜਾਂਦੀ ਜਾਏਗੀ, ਆਸਤਿਕਤਾ ਆਉਂਦੀ ਜਾਏਗੀ। ਇਤਨੀਆਂ ਵਿਚਾਰਾਂ ਪ੍ਰਵਾਨ ਕਰਨੀਆਂ, ਭੁੱਲਾਂ ਚੁੱਕਾਂ ਦੀ ਮੁਆਫੀ ਜੀ। ਚੈਨਲ ਨੂੰ ਸਬਸਕ੍ਰਾਈਬ ਕਰ ਲਵੋ, ਲਾਈਕ ਐਂਡ ਸ਼ੇਅਰ ਕਰ ਦੇਵੋ। ਹੋਰ ਅੱਗੇ ਮਹਾਤਮ ਆਉਣਗੇ, ਤੁਹਾਡੇ ਅੱਗੇ ਪੇਸ਼ ਕਰਾਂਗੇ। ਸੰਗਤ ਅੱਗੇ ਬੇਨਤੀ ਹੈ ਕਿ ਜਿਨ੍ਹਾਂ ਨੇ ਪ੍ਰੋਗਰਾਮ ਬੁੱਕ ਕਰਾਉਣੇ ਨੇ, ਸਾਨੂੰ ਵੀ ਇੱਕ ਮੌਕਾ ਕਥਾ ਵਿਚਾਰ ਦਾ ਕਿਤੇ ਸਟੇਜ 'ਤੇ ਦਿੱਤਾ ਜਾਵੇ, ਤਾਂ ਕਿ ਅਸੀਂ ਵੀ ਆਪਣੇ ਮਨ ਦੇ ਵਿਚਾਰ, ਸਾਡੇ ਮਨ ਦੇ ਵਿਚਾਰ ਨਹੀਂ, ਗੁਰਬਾਣੀ ਵਿਚਾਰ ਜੋ ਕਲਗੀਧਰ ਨੇ ਸਾਨੂੰ ਦਿੱਤੀ ਹੈ ਵਿੱਦਿਆ, ਉਹ ਅਸੀਂ ਸੰਗਤ ਅੱਗੇ ਰੱਖ ਸਕੀਏ। ਇਤਨੀਆਂ ਵਿਚਾਰਾਂ ਪ੍ਰਵਾਨ ਕਰਨੀਆਂ, ਭੁੱਲਾਂ ਚੁੱਕਾਂ ਦੀ ਮੁਆਫੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਉਂਦੇ ਵਸਦੇ ਰਹੋ।